ਮਾਰਨ ਉਹ ਸੰਗਰਨਾਵਾ ਭਾਰਤੀ ਸਾਇਨ ਯੂਨੀਅਨ ਕਾਦੀਆਂ ਬਲਾਕ ਪ੍ਰਧਾਨ ਕਾਦੀਆਂ ਇਹ ਜਿਹੜਾ ਮਾਰਜਾ ਜੀ ਜਦੋਂ ਆਪਾਂ ਅੰਦੋਲਨ ਖਤਮ ਕਰਕੇ ਆਏ ਹਾਂ ਸਰਕਾਰ ਦੇ ਨਾਲ ਸਾਡੀ ਉਹ ਕੁਝ ਹੋਰ ਵੀ ਮੰਗਾ ਸਨ ਕੱਲੀ ਸਾਡੀ ਉਹ ਬਿੱਲ ਦੀ ਇੱਕ ਮੰਗਣੀ ਸੀ ਉਹਦੇ ਨਾਲ ਸਾਡੀ ਐਮਐਸਪੀ ਦਾ ਗਰੰਟੀ ਕਾਨੂੰਨ ਕਿਸਾਨਾਂ ਦੇ ਜਿਹੜਾ ਕਰਜ਼ਾ ਉਹਦੀ ਮਾਫੀ ਫੇਰ ਜਿਹੜੀ ਸਾਡੀ ਫਸਲ ਉਹਦਾ ਪੂਰਾ ਭਾਅ ਜਿਹੜੀ ਐਮਐਸਪੀ ਵੀ ਨਹੀਂ ਸੀ ਪਲੱਸ 2 ਦਾ ਦਿੱਤੀ ਜਾਵੇ ਇਹ ਏ 2 ਨਾ ਦਿੰਦੇ ਆ ਅਸੀਂ 3 2 ਦਾ ਮੰਗਦੇ ਆ ਸਵਾਮੀ ਨਾਥਨ ਰਿਪੋਰਟ ਦੇ ਨਾਲ ਜਿਹੜਾ ਵਾ ਭਾਅ ਤੁਹਾਡਾ ਜਿਹੜਾ ਪੱਕਾ ਬੱਜੇ ਫਸਲਾਂ ਦਾ ਦੂਸਰੀ ਗੱਲ ਜਦੋਂ ਆਪਾਂ ਅੰਦੋਲਨ ਖਤਮ ਕਰਕੇ ਆਏ ਉਥੇ ਕੁਝ ਕਿਸਾਨਾਂ ਦੇ ਪਰਚੇ ਹੋਏ ਸਨ ਉਹ ਪਰਚਿਆਂ ਦੀ ਮਾਫੀ ਜਿਹੜੀ ਸਰਕਾਰ ਨੇ ਕਿਹਾ ਸੀ ਅਸੀਂ ਪਰਚੇ ਜਿਹੜੇ ਮਾਫ ਕਰ ਦਾਂਗੇ ਵਾਪਸ ਲੜਾਂਗੇ ਪਰ ਉਹ ਸਰਕਾਰ ਨੇ ਪਰਚੇ ਵਾਪਸ ਲਏ ਨਹੀਂ ਉਹ ਵੀ ਸਾਡੀ ਇਹਦੇ ਵਿੱਚ ਇੱਕ ਮੰਗਾ ਬਿਸ਼ਰਾ ਟੈਣੀ ਨੂੰ ਆਪਣੇ ਉਹਦੇ ਤੋਂ ਬਰਖਾਸਤ ਕਰਨਾ ਜਿਹਦੇ ਜਿਹਦੇ ਮੁੰਡੇ ਨੇ ਕੁਝ ਕਿਸਾਨ ਜਾਨ ਬੁਝ ਗਈ ਉਹਨਾਂ ਦੇ ਉੱਤੇ ਜੀਪ ਛਾੜ ਕੇ ਤਾਂ ਉਹਨਾਂ ਨੂੰ ਕੁਚਲਿਆ ਸੀ ਉਹਦੇ ਬਰਖਾਸਤ ਕਰਨ ਦੀ ਮੰਗਾ ਹੋਰ ਬਾਕੀ ਜਿਹੜੇ ਵੇਖੋ ਸਰਕਾਰ ਜਿਹੜੀ ਹੈ ਨਾ ਪਰਚੋਰਮੈਂਟ ਸਾਰੀ ਨਹੀਂ ਕਰਦੀ ਸਾਰੀਆਂ ਫਸਲਾਂ ਦੀ ਸਰਕਾਰ ਪਰਚੋਰਮੈਂਟ ਕਰਦੀ ਸਿਰ ਗਣਕ ਦੇ ਝੋਨੇ ਦੀ ਬਾਕੀ ਮੱਕੀ ਹੋ ਗਈ ਜਵਾਰ ਹੋ ਗਿਆ ਦਾਲਾ ਹੋ ਗਈ ਕਪਾਹ ਹੋ ਗਈ ਜਿੰਨੀਆਂ ਵੀ ਬਾਕੀ 25 ਫਸਲਾਂ ਨੇ ਉਹ ਸਰਕਾਰ ਨਹੀਂ ਖਰੀਦ ਕਰਦੀ ਨਹੀਂ ਲੈਂਦੀ ਪਰ ਉਹਦਾ ਨੁਕਸਾਨ ਕਿੰਨਾ ਸਰਕਾਰ ਐਮ ਐਸ ਪੀ ਤੈਅ ਕਰ ਦਿੰਦੀ ਆ ਵੀ 1800 ਰੁਪਏ ਨੂੰ ਜਵਾਰ ਵਿਕੇਗੀ ਪਰ ਉਹ ਜਦੋਂ ਪ੍ਰਾਈਵੇਟ ਖੇਤਰ ਜਿਹੜਾ ਖਰੀਦ ਕਰਨ ਆਉਂਦਾ ਵਾ ਮੰਡੀਆਂ ਦੇ ਵਿੱਚ ਉਹ ਐਮ ਐਸ ਪੀ ਦੇ ਉੱਤੇ ਖਰੀਦਦਾ ਨਹੀਂ ਹੈਗਾ ਉਹ ਫਿਰ 1200 1200000 800 ਆ ਤੁਸੀਂ ਦੇਖੋ ਪਿੱਛੇ ਪਿਆਜ਼ ਦਾ ਕੀ ਹਾਲ ਹੋਇਆ ਵਾ 나ਸੀਕ ਦੇ ਵਿੱਚ 1 ਰੁਪਏ ਪਿਆਜ਼ ਵੇਗਿਆ 10 ਪੈਸੇ ਪਿਆਜ਼ ਵੇਗਿਆ 40 ਕਿਲੋ ਪਿਆਜ਼ ਵੇਗਿਆ ਵਾ ਜ਼ਿਮੀਂਦਾਰ ਫਸਲ ਲੈ ਕੇ ਮੰਡੀ 'ਚ ਆਉਂਦਾ ਵਾ ਪੈਸੇ ਵਟਣ ਵਾਸਤੇ ਇੱਥੋਂ ਤੱਕ ਮਾੜੇ ਹਾਲਾਤ ਨੇ ਸਟੇਟਾਂ ਦੂਜੀਆਂ ਦੇ 나ਸੀਕ ਹੋ ਗਿਆ ਮਹਾਰਾਸ਼ਟਰ ਹੋ ਗਿਆ ਜਿੱਥੇ ਬੈਂਗਣ ਹੀ ਜ਼ਿਆਦਾ ਪੈਦਾ ਹੁੰਦਾ ਸਬਜ਼ੀਆਂ ਜ਼ਿਆਦਾ ਪੈਦਾ ਹੁੰਦੀਆਂ ਨੇ ਉਲਟੇ ਜੜਦੀ ਜੇਬ 'ਚੋਂ ਪੈਸੇ ਮੰਗਦੇ ਆ ਵੀ ਸਾਡਾ ਖਰਚਾ ਜ਼ਿਆਦਾ ਆ ਗਿਆ ਨੂੰ ਸਾਭ ਸੰਭਾਲਦਾ ਤੇ ਜੱਟ ਨੂੰ ਕਹਿੰਦੇ ਵੀ ਤੇਰਾ 500 ਰੁਪਇਆ ਤੂੰ ਬਣਿਆ ਵਾ 250 ਦੀ ਤੇਰੀ ਸਬਜ਼ੀ ਹੋਈ ਐ ਇਨਾ ਮਾੜਾ ਜਿਹੜਾ ਜ਼ਿਮੀਂਦਾਰ ਦਾ ਕਿਸਾਨੀ ਦਾ ਹਾਲ ਜਿਹੜਾ ਸਰਕਾਰਾਂ ਨੇ ਕਰਤਾ ਵਾ ਇਹਨਾਂ ਦੇ ਸਾਰਿਆਂ ਦੇ ਸਬੰਧ ਵਿੱਚ ਇਹ ਜਿਹੜਾ ਰੋਸ ਮਾਰਚਾ ਕੱਢਿਆ ਜਾ ਰਿਹਾ ਵਾ ਕਿੱਥੇ ਕਿੱਥੇ ਜਾਣਾ ਤੇ ਕਿੱਥੇ ਇਹ ਸ਼ੁਰੂ ਹੋਣਾ ਹੈ ਇਹ ਸਰ ਇੱਥੋਂ ਸ਼ੁਰੂ ਕਰਕੇ ਆਪਾਂ ਬਟਾਲੇ ਤੱਕ ਜਾਵਾਂਗੇ ਕਿੰਨੇ ਕੁ ਟਰੈਕਟਰ ਆ ਤੁਹਾਡੇ ਵੱਲੋਂ ਮੰਗਿਆ ਫੇਰੇ ਟਰੈਕਟਰ ਕਾਫੀ ਆ ਕੱਲਾ ਬਟਾਲੇ ਚ ਹੀ ਕਿ ਪੂਰੇ ਪੰਜਾਬ ਚ ਹੋ ਰਿਹਾ ਇਹ ਜਿਹੜਾ ਇਹ ਭਾਜੀ ਪੂਰੀ ਹਿੰਦੁਸਤਾਨ ਚ ਹੋ ਰਿਹਾ ਵਾ ਇਹ ਸੰਜੁਕਤ ਕਿਸਾਨ ਮੋਰਚਾ ਜਿਹੜਾ ਬਣਿਆ ਸੀ ਜਦੋਂ ਆਪਾਂ ਦਿੱਲੀ ਅੰਦolan ਲੜਿਆ ਵਾ ਇਹ ਹੋਰ ਸੰਜੀਗਤ ਨਖਾਨ ਮੋਰਚੇ ਦੀ ਕਾਲ ਆ ਵੀ ਜਿਹੜੀ ਤੁਸੀਂ ਟਰੈਕਟਰ ਮਾਰਚ ਕਰਨੇ ਆ ਕਿ ਯੂਪੀ ਵਿਹਾਰ ਤਮਿਲਨਾਡੂ ਹਰ ਸਟੇਟ ਚ ਜਿਹੜਾ ਅੱਜ ਟਰੈਕਟਰ ਮਾਰਚ ਹੋਏਗਾ ਕੀ ਕਾਰਨ ਹੈ ਤੁਹਾਨੂੰ ਘੜੀਮੁੜੀ ਜਾ ਕੇ ਟਰੈਕਟਰ ਰੋਸ ਮਾਰਚ ਕਰਨਾ ਪੈ ਰਿਹਾ ਪਰ ਸਰਕਾਰ ਸੁਣਦੀ ਨਹੀਂ ਤੁਹਾਡੀ ਕਿਤੇ ਵੀ ਸਰ ਸਰਕਾਰ ਚਾਹੁੰਦੀ ਆ ਵੀ ਪ੍ਰਾਈਵੇਟ ਸੈਕਟਰ ਨੂੰ ਹਾਵੀ ਕਰਨਾ ਜਿਹੜਾ ਏਸ ਜਿੰਮੇਦਾਰ ਦੇ ਕਿਸਾਨੀ ਉੱਤੇ ਵੀ ਅਸੀਂ ਚਾਹੁੰਦੇ ਆ ਵੀ ਜਿਹੜਾ ਸਾਡੇ ਉੱਤੇ ਪ੍ਰਾਈਵੇਟ ਸੈਕਟਰ ਨੂੰ ਨਾ ਥੋਪਿਆ ਜਾਵੇ ਇਹ ਇਸੇ ਕਾਰਨ ਕਰਕੇ ਜਿਹੜੇ ਬਾਰ-ਬਾਰ ਸਾਨੂੰ ਧਰਨੇ ਲਾਉਣੇ ਪੈਂਦੇ ਆ ਮਾਰਚ ਕਰਨੇ ਪੈਂਦੇ ਆ ਕਿਉਂਕਿ ਸਰਕਾਰ ਚਾਹੁੰਦੀ ਹੈ ਵੀ ਕਿਸਾਨੀ ਨੂੰ ਵੀ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤਾ ਜਾਵੇ। ਪ੍ਰਧਾਨ ਬਾਪੂ ਜੀ ਕੀ ਨਾਮ ਤੁਹਾਡਾ? ਮੈਂ ਗਰਮੇਲ ਸਿੰਘ ਪ੍ਰਧਾਨ ਆਰਤੀਸੇ ਸਿੰਘ ਬਟਾਲਾ ਕਰਨ। ਬਾਪੂ ਜੀ ਕੀ ਲੱਗਦਾ ਅੱਜ ਫੇਰ ਤੁਹਾਨੂੰ ਦੁਬਾਰਾ ਟਰੈਕਟਰ ਮਾਰਚ ਕੱਟਣਾ ਪਿਆ ਬਹੁਤ ਚਿਰ ਬਾਅਦ। ਆਪਾਂ ਇਸ ਕਰਕੇ ਦੁਬਾਰਾ ਕੱਟਣਾ ਜ਼ਰੂਰੀ ਹੈ ਵੀ ਜਿਹੜਾ ਹੀ ਸਿੱਖ ਨੇ ਜਿਹੜਾ ਧਰਨਾ ਲਾਇਆ ਸੀਗਾ ਉਹਦੇ ਵਿੱਚ ਸਾਨੂੰ ਥੋੜਾ ਅਨਸਾਫ਼ ਮਿਲਿਆ। ਕਣ ਕਿ ਚੋ ਨਿਤੇ ਹੀ ਰਹਿ ਗਿਆ। ਜਿਹੜੀਆਂ ਸਬਜ਼ੀਆਂ ਨੇ ਕ્યા ਹੈ ਆਲੂ ਲਾਉਂਦੇ ਆ। ਕਿਆ ਹੋਰ ਸਬਜ਼ੀਆਂ ਲਾਉਂਦੇ ਉਹਦੇ ਵਿੱਚ ਸਾਨੂੰ ਆਪਣੇ ਕੋਲੋਂ ਪੈਸੇ ਜਾਂਦੇ ਆ। ਕਿਸੇ ਯਾਰ ਕਾਂ ਲਾ ਲਵਾਂ ਟ੍ਰੈਕਟਰ ਆ। ਟਮਾਟਰ ਦੇ ਉੱਤੇ ਸਾਡਾ 1 ਕਿੱਲੇ ਦੇ ਲਾਉਣ ਵਾਸਤੇ ਘੱਟੋ-ਘੱਟ 50000 ਰੁਪਏ ਖਰਚ ਆਉਂਦਾ। ਉਹ 12 ਰੁਪਏ ਕਿੱਲੋ ਵਿਕਣ ਡਿਆ ਮੰਡੀ ਜਾ। ਜੇ ਤਾਂ ਮੰਡੀ ਦੇ ਵਿੱਚੋਂ ਬਾਹਰ ਨਿਕਲਦਾ ਉਹਦੇ ਆ 25 30 40 ਰੁਪਏ ਕਿੱਲੋ ਹੋ ਜਾਂਦਾ। ਇਸ ਕਰਕੇ ਸਾਡਾ ਇਹ ਸੰਤੋ ਸਰਕਾਰ ਦੇ ਘੜੀ ਰੋਸ ਆ। ਇਹ ਜਿਹੜੀ ਐਮ ਐਸ ਸੀ ਆ ਸਬਜ਼ੀਆਂ ਤੇ ਵੀ ਦਿੱਤੀ ਜਾਵੇ। ਪਲਾਂਤੇ ਵੀ ਦਿੱਤੀ ਜਾਵੇ ਤੇ ਕਿਸਾਨਾਂ ਦੇ ਕਦੇ ਜਿਹੜੇ ਉਹ ਮਾਰਕੀਟ ਦੇ ਨਾਲ ਵਿਚ ਆ ਜਾਂਦੇ ਆ ਜਦੋਂ ਸਾਨੂੰ ਇਹ ਕਰ ਦਿੰਦੇ ਆ ਵੀ ਤੁਸੀਂ ਜਾਓ ਤੇ ਅਸੀਂ ਆ ਚੀਜ਼ਾਂ ਮੰਨ ਲੀਆਂ ਨੇ ਉਹ ਫਿਰ ਸੈਂਦ ਉੱਥੇ ਰਹਿਣ ਦਿੱਤਾ ਦਸੋਂ ਰਹਿ ਗਿਆ ਐਮਐਸਏ ਤੇ ਕੱਲੀ ਰਹਿ ਗਿਆ ਕਣਕ ਤੇ ਤੇ ਝੋਨੇ ਤੇ ਹੋਰ ਕਿਸੇ ਦੇ ਨਾਲ ਸਰਵੋਤਮਹੀਗੀ ਜਵਾਰ ਤੇ ਨਹੀਂ ਹੈਗੀ ਨਹੀਂ ਭਾਜੀ ਤੋੜੀਏ ਤੇ ਨਹੀਂ ਹੈਗੀ ਇਹ ਉਹੀ ਤੱਕ ਜਿਸ ਕਰਕੇ ਸਾਨੂੰ ਤੁਹਾਡਾ ਧੰਨਵਾਦ ਕਰਨਾ ਫਿਰ ਰਾਮ ਜੀ